ਲੋਕਾਂ ਦੇ ਵਿੱਚ ਤੇ ਮੇਰੇ 'ਚ ਫਰਕ ਸਿਰਫ ਇੰਨਾ ਹੀ ਹੈ, ਲੋਕੀ ਸਿਰਫ ਕਮੀਆਂ ਦੱਸਦੇ ਆ।
ਮੈਂ ਤਾਰੀਫ ਵੀ ਨਾਲ ਕਰਦਾ।
ਮੈਂ ਜਿਹੜੀ ਗੱਲ ਜਿਹੜੀ ਜਿੱਥੇ ਮਤਲਬ ਤਾਰੀਫਯੋਗ ਆ, ਉਹ ਤਾਰੀਫਯੋਗ ਗੱਲ ਜਿਹੜੀ ਮੈਂ ਉਹ ਕਰਦਾ। ਮੈਂ ਪਿੱਛੇ ਵੀ ਦੱਸਿਆ ਸੀ ਇੱਕ ਵਾਰੀ ਇੱਕ ਪੋਡਕਾਸਟ ਦੇ ਵਿੱਚ, ਮੈਂ ਨਹੀਂ ਪਹਿਲਾਂ ਕਦੀ ਪੰਜਾਬ ਦੇ ਵਿੱਚ ਕੀ ਇੰਡੀਆ ਵਿੱਚ ਮੈਂ ਨਹੀਂ ਕਦੀ ਸੁਣਿਆ ਸੀਗਾ ਵੀ ਕੋਈ ਇਹੋ ਜਿਹੀ ਸੇਵਕਾਈ ਹੈਗੀ ਆ ਜਿਹੜੀ ਲੈਂਦੀ ਹੈ ਤੇ ਦਿੰਦੀ ਵੀ ਹੋਵੇ।
ਹਾਂਜੀ।
ਪਹਿਲਾਂ ਮੈਂ ਇਹਨਾਂ ਨੂੰ ਵੇਖਿਆ, ਉਹ ਮੈਂ ਉਦੋਂ ਵੀ ਕਿਹਾ ਸੀ ਤੇ ਮੈਂ ਅੱਜ ਵੀ ਕਹਿੰਦਾ ਤੇ ਮੈਂ ਹਮੇਸ਼ਾ ਕਹਿੰਦਾ ਰਵਾਂਗਾ।
ਬਿਲਕੁਲ।
ਇਹ ਆ ਹੋਣੇ ਨਹੀਂਗੇ, ਇਹ ਲਗਾਤਾਰ ਕੰਟੀਨਿਊ ਤਕਰੀਬਨ ਤਕਰੀਬਨ ਇਹੋ ਜਿਹੇ ਸੇਵਾ ਭਾਵਨਾ ਦੇ ਕੰਮ ਕਰਦੇ ਹੀ ਆ। ਸੋ ਚਲੋ ਜੇ ਸਾਨੂੰ ਹੋਰ ਕੁਛ ਉਹਨਾਂ 'ਚ ਚੰਗਾ ਨਹੀਂ ਲੱਭਦਾ, ਜਿਹੜੇ ਹੁਣ ਉਂਗਲਾਂ ਚੁੱਕਦੇ ਆ, ਮੈਂ ਉਹਨਾਂ ਨੂੰ ਵੀ ਇਸ ਤਰ੍ਹਾਂ ਦਊਂ, ਚਲੋ ਸਾਨੂੰ ਕੁਛ ਉਹਨਾਂ 'ਚ ਹੋਰ ਰੂਹਾਨੀ ਤੌਰ ਤੇ ਸਾਨੂੰ ਕੁਛ ਕਮੀਆਂ ਨਜ਼ਰ ਆਉਂਦੀਆਂ ਹੋਣਗੀਆਂ, ਤਲੀਮੀ ਤੌਰ ਤੇ ਕੁਛ ਗੱਲਾਂ ਸਾਨੂੰ ਹਜਮ ਨਹੀਂ ਹੁੰਦੀਆਂ ਹੋਣਗੀਆਂ, ਤੇ ਜਿੱਥੇ ਅਸੀਂ ਉਹਨਾਂ ਚੀਜ਼ਾਂ ਦੇ ਉੱਤੇ ਗਲਾ ਫਾੜ ਫਾੜ ਕੇ ਬੋਲਦੇ ਆ, ਫਿਰ ਹੁਣ ਇੱਥੇ ਵੀ ਬੋਲੋ।
ਜਿੱਥੇ ਤਾਰੀਫ ਬਣਦੀ ਹੈ ਉੱਥੇ ਕਰੋ।
ਹੁਣ ਇੱਥੇ ਵੀ ਇੱਥੇ ਤੁਹਾਡੀ ਜ਼ੁਬਾਨ ਗੱਲ ਹੀ ਖਾਮੋਸ਼ ਆ।
ਬੋਲੋ।
ਸੋ ਹੁਣ ਉਹਨਾਂ ਨੇ ਕੀਤਾ ਨਾ, ਹੁਣ ਆ ਜਾਂਦੇ ਆ ਗੱਲ ਵੀ ਇੱਕ ਸਿੱਖ ਪੱਤਰਕਾਰ ਦਾ ਬਿਆਨ ਆਇਆ ਸੀ ਵੀ ਜਿਹੜੇ ਮਸੀਹੀ ਲੋਕ ਆ ਨਾ, ਇਹ ਜਿਹੜੇ ਕਹਿੰਦੇ ਸੀ ਅਸੀਂ ਲੰਗਰ ਨਹੀਂ ਖਾਂਦੇ, ਅਸੀਂ ਪ੍ਰਸ਼ਾਦ ਨਹੀਂ ਖਾਂਦੇ, ਤੇ ਅੱਜ ਇਹ ਸਿੱਖਾਂ ਦੇ ਕੋਲੋਂ ਮੰਗ ਮੰਗ ਕੇ ਖਾਣ ਡਏ।
ਹਾਂਜੀ।
ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਉਸ ਬੰਦੇ ਨੇ, ਮੇਰਾ ਖਿਆਲ ਉਹ ਪੱਤਰਕਾਰ, ਉਹਨੇ ਆਪ ਤੇ ਕੀਤਾ ਨਹੀਂ ਹੋਣਾ ਕੁਝ ਵੀ,
ਉਹਨੇ ਵੀਡੀਓ ਬਣਾਈ ਹੋਣੀ ਬਸ।
ਉਹ ਤੇ ਕੌਮ ਹੀ ਕਰਦੀ ਹੋਣੀ ਹੈ। ਔਰ ਮੈਂ ਇਹ ਵੀ ਚਾਹਾਂਗਾ ਵੀ ਚੰਗਾ ਹੋਵੇ ਜੇ ਉਹਨੇ ਨਾ ਹੀ ਕੀਤਾ ਹੋਵੇ। ਇਹੋ ਜਿਹੇ ਬੰਦੇ ਦੇ ਕੋਲੋਂ ਮਦਦ ਲੈਣੀ ਵੀ ਮੈਂ ਸਮਝਦਾ ਲਾਹਨਤ ਹੈ।
ਜਿਹਨੇ ਮਦਦ ਕਰਕੇ ਸੁਣਾਣੀ ਹੈ।
ਠੀਕ ਹੈ। ਔਰ ਕਿੱਡੀ ਘਟੀਆ, ਤੇਰੇ ਤੇ ਗੁਰੂਆਂ ਦੇ ਹੁਕਮ ਆ,
ਤੇਰੀ ਤੇ ਮਜਬੂਰੀ ਹੈ।
ਤੇ ਤੂੰ ਕਹਿੰਦਾ ਸਿੱਖ, ਤੂੰ ਕਹਿੰਦਾ ਸਿੱਖਾਂ ਕੋ ਮਾਮਾ, ਤੂੰ ਤਾਂ ਸਿੱਖ ਰਿਹਾ ਹੀ ਨਹੀਂ। ਤੂੰ ਤੇ ਸਿੱਖ ਰਿਹਾ ਹੀ ਨਹੀਂ ਜਦੋਂ ਤੂੰ ਐਡੀ ਘਟੀਆ ਤੇ ਨੀਚ ਗੱਲ ਕਰ ਦਿੱਤੀ ਹੈ।
ਕਿ ਆਪਣੇ ਗੁਰੂਆਂ ਦੀ ਤਲੀਮ ਦੇ ਖਿਲਾਫ ਹੀ ਚਲਾ ਗਿਆ।
ਗੁਰਦੁਆਰਿਆਂ ਦਾ ਜਿਹੜਾ ਲੰਗਰ ਆ ਨਾ, ਇਹ ਸਿੱਖਾਂ ਵਾਸਤੇ ਨਹੀਂਗਾ,
ਉਹ ਸਭ ਸਭ ਜਾਤੀਆਂ ਵਾਸਤੇ।
ਉਹ ਤੇ ਸਾਰਿਆਂ ਦੇ ਲਈ। ਆਪ ਹੀ ਤੇ ਤੁਸੀਂ ਦਾਅਵੇ ਕਰਦੇ ਆ ਵੀ ਗੋਲਡਨ ਟੈਂਪਲ ਦੇ ਵਿੱਚ ਚਾਰ ਦਰਵਾਜ਼ੇ ਆ, ਚਾਰੇ ਕੌਮਾਂ ਦਾ welcome ਆ।
ਹਾਂਜੀ।
ਠੀਕ ਹੈ। ਉਹ ਦਰਵਾਜ਼ੇ ਤਿੰਨ ਬੰਦ ਕਰ ਦਿਓ ਤੇ ਇੱਕ ਰੱਖੋ ਹੁਣ। ਮੇਰੀ ਗੱਲ ਸਮਝ ਗਏ ਨਹੀਂ?
ਸਮਝ ਗਿਆ ਤੁਹਾਡੀ ਮੈਂ ਗੱਲ।
ਤੇ ਇਸ ਮੂਰਖ ਨੂੰ ਲਿਆ ਕੇ ਉੱਥੇ ਜੁੱਤੀਆਂ ਫੇਰੋ।
ਹਾਂ, ਜਾਂ ਪਹਿਲੇ ਇਹਨੂੰ ਸਿੱਧਾ ਕਰ ਲਓ।
ਦੋ ਹੀ ਕੰਮ ਹੈ, ਜਾਂ ਤੇ ਫਿਰ ਇਹਦੀ ਗੱਲ ਨੂੰ ਮੰਨਦੇ ਹੋਏ ਤਿੰਨ ਦਰਵਾਜ਼ੇ ਬੰਦ ਕਰ ਦਿਓ, ਤੇ ਜਾਂ ਫਿਰ ਇਹਨੂੰ ਸਿੱਧਾ ਕਰੋ, ਜਿੱਦਾਂ ਦੂਜਿਆਂ ਨੂੰ ਕਹਿੰਦਾ ਸੋਧਾ ਤੇਰਾ ਲਾਉਣਾ।
ਹਾਂਜੀ।
ਹੁਣ ਇਹੋ ਜਿਹੇ ਮਨੁੱਖ ਦਾ ਸੋਧਾ ਲਾਉਣਾ ਚਾਹੀਦਾ।
ਸੋ ਕਿੱਡਾ ਤੂੰ ਘਟੀਆ ਤੇ ਨੀਚ ਬਿਆਨ ਦੇ, ਤੂੰ ਪੱਤਰਕਾਰ ਆ, ਫਿਰ ਤੈਨੂੰ ਪਤਾ ਹੋਣਾ ਚਾਹੀਦਾ ਦੁਨੀਆ ਦੇ ਵਿੱਚ ਚੈਰਿਟੀ ਸ਼ੁਰੂ ਕਰਨ ਵਾਲੀ ਕੌਮ ਕਿਹੜੀ ਸੀ। ਸਭ ਤੋਂ ਪਹਿਲਾਂ ਤੈਨੂੰ ਇਹ ਗਿਆਨ ਹੋਣਾ ਚਾਹੀਦਾ, ਤੇ ਜੇ ਪੱਤਰਕਾਰ ਆ ਤੈਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਕ੍ਰਿਸਚਨਾਂ ਦਾ। ਚੈਰਿਟੀ ਦੇ ਮਾਮਲੇ ਦੇ ਵਿੱਚ ਤੇ ਕੋਈ ਕ੍ਰਿਸਚਨਾਂ ਦੇ ਬਰਾਬਰ ਖੜ ਹੀ ਨਹੀਂ ਸਕਦਾ ਦੁਨੀਆ ਦੇ ਵਿੱਚ, ਕੋਈ ਪੈਦਾ ਹੀ ਨਹੀਂ ਹੋਇਆ। ਚੈਲੰਜ ਦੇ ਨਾਲ ਆ, ਕੋਈ ਕੌਮ ਧਰਤੀ ਦੇ ਉੱਤੇ ਪੈਦਾ ਨਹੀਂ ਹੋਈ ਜਿਹੜੀ ਕ੍ਰਿਸਚਨਾਂ ਦੇ ਬਰਾਬਰ ਚੈਰਿਟੀ ਕਰ ਸਕੇ। ਇਹਨਾਂ ਨੇ ਤੇ ਅਫਰੀਕਾ ਮਹਾਦੀਪ ਦੇ ਦੇਸ਼ਾਂ ਦੇ ਦੇਸ਼ ਗੋਦ ਲਏ ਹੋਏ ਆ।
ਇੰਝ ਹੀ ਗੱਲ ਹੈ।
ਤੁਸੀਂ ਤੇ ਅੱਜ ਕਰਨ ਡਏ ਹੋ, ਜਾਂ ਕਿਤੇ ਇਦਾਂ ਦੀ ਕੋਈ ਮਾੜੀ ਮੋਟੀ ਕਿਤੇ ਮੁਸੀਬਤ ਆ ਜਾਂਦੀ ਤੁਸੀਂ ਕਰ ਜਾਂਦੇ ਹੋ। ਉਹ ਕ੍ਰਿਸਚੈਨਿਟੀ ਤੇ ਸ਼ੁਰੂ ਤੋਂ ਕਰਦੀ ਆ ਰਹੇ ਆ। ਔਰ ਇੱਥੇ ਕਈ ਕ੍ਰਿਸਚਨਾਂ ਨੇ ਉੱਥੇ ਦੇ ਜਿਹੜੇ ਗਰੀਬ ਅਫਰੀਕਾ ਦੇ ਲੋਕ ਆ ਨਾ, ਉਹ ਗੋਦ ਲਏ ਹੋਏ ਆ। ਗੋਦ ਲਏ ਹੋਏ ਤੋਂ ਭਾਵ ਕੀ ਆ? ਉਹਨਾਂ ਦਾ ਪੂਰਾ ਖਰਚਾ ਚੁੱਕਿਆ ਹੋਇਆ, ਤਿੰਨ ਤਿੰਨ ਚਾਰ ਚਾਰ ਜੀਆਂ ਦਾ ਖਰਚਾ ਚੁੱਕਿਆ ਹੋਇਆ, ਔਰ ਉਹ ਕੰਟੀਨਿਊ ਆ, ਉਹ ਕੰਟੀਨਿਊ ਆ।
ਪੂਰੇ ਮਹੀਨੇ ਬੰਦੇ ਦਾ। ਇੰਝ ਹੀ ਗੱਲ ਹੈ।
ਯੂਕਰੇਨ ਦੇ ਵਿੱਚ ਯੁੱਧ ਚੱਲ ਰਿਹਾ, ਸੀਰੀਆ ਬਰਬਾਦ ਹੋ ਗਿਆ, ਈਰਾਨ, ਇਰਾਕ, ਜਿੰਨੇ ਵੀ ਇੱਧਰ ਕੰਟਰੀਆਂ ਦੇ ਤੁਸੀਂ ਲਾ ਲਓ ਜਿੱਥੇ ਤੇ ਲੜਾਈਆਂ ਲੜੂਈਆਂ ਚੱਲਦੀਆਂ, ਉੱਥੇ ਦੇ ਲੋਕਾਂ ਨੂੰ ਇਹਨਾਂ ਨੇ ਆਫਰ ਦਿੱਤੀ ਵੀ ਆਓ ਤੁਸੀਂ। ਉਹ ਲੋਕਾਂ ਨੂੰ ਪਲੇਨ ਭਰ ਭਰ ਕੇ ਲਿਆਂਦਾ ਗਿਆ, ਕੁਝ ਆਪ ਆ ਗਏ ਆ, ਉਹਨਾਂ ਦਾ ਏਅਰਪੋਰਟਾਂ ਤੇ welcome ਕੀਤਾ ਜਾ ਰਿਹਾ।
ਇੰਝ ਹੀ ਗੱਲ ਹੈ।
ਏਅਰਪੋਰਟ ਤੋਂ ਹੀ ਉਹਨਾਂ ਦੀ ਸਹੂਲਤਾਂ ਦੀਆਂ ਸਾਰੀਆਂ ਚੀਜ਼ਾਂ ਏਅਰਪੋਰਟ ਦੇ ਉੱਤੇ ਹੀ ਉਹਨਾਂ ਦੇ ਲਈ ਕੱਪੜੇ ਵਗੈਰਾ ਰੱਖੇ ਹੋਏ ਆ। ਏਅਰਪੋਰਟ ਤੋਂ ਹੀ ਉਹਨਾਂ ਨੂੰ ਫਿਰ ਰਿਫਿਊਜੀ ਦੇ ਕੇ ਤੇ ਫਿਰ ਉਹਨਾਂ ਨੂੰ ਮਹੀਨੇ ਦਾ ਕੈਨੇਡਾ ਵਰਗੀ ਗਵਰਨਮੈਂਟ $700 ਦਿੰਦੀ ਆ, ਤੇ ਨਾਲ ਰਹਿਣ ਸਹਿਣ ਦਾ ਵੱਖਰਾ। ਸੋ ਇਦਾਂ ਹੀ ਸਾਰੇ ਯੂਰਪ 'ਚ ਵੀ ਮੈਂ ਗਿਆ, ਉੱਥੇ ਵੀ ਇਦਾਂ ਹੀ ਲੋਕਾਂ ਨੂੰ ਉਹਨਾਂ ਨੇ ਪਨਾਹ ਦਿੱਤੀ ਆ। ਮਤਲਬ ਕਿੰਨਾ, ਮਤਲਬ ਤੁਸੀਂ ਤੇ ਆਹ ਕਰਕੇ ਤੇ ਤੁਸੀਂ ਸੁਣਾਉਣ ਲੱਗ ਪਏ ਹੋ। ਹਾਂਜੀ, ਮੈਂ ਦੱਸਾਂ, ਦੋ ਵਕਤ ਦੀ ਰੋਟੀ ਦੇ ਕੇ ਤੁਸੀਂ ਸੁਣਾਉਣ ਲੱਗ ਪਏ ਹੋ ਤੇ ਤੁਸੀਂ ਕ੍ਰਿਸਚੀਅਨਿਟੀ ਦੇ ਉੱਤੇ ਉਂਗਲੀ ਚੁੱਕਣ ਡਏ ਹੋ।
ਦੋ ਵਕਤ ਦੀ ਰੋਟੀ ਦੇ ਕੇ।
ਮੈਂ ਪੰਜਾਬ ਦੇ ਪਹਿਲਾਂ ਵੀ ਦੱਸਿਆ, ਮੈਂ ਪੰਜਾਬ ਦੇ ਲਈ ਧੰਨਵਾਦ ਕਰਾਂਗਾ ਕਿ ਪੰਜਾਬ 'ਚ ਹੁਣ ਇਸ ਲਾਇਕ ਹੋਏ ਆ ਲੋਕ, ਲੇਕਿਨ ਜੇ ਇੰਟਰਨੈਸ਼ਨਲ ਲੈਵਲ ਤੇ ਗੱਲ ਕੀਤੀ ਜਾਵੇ ਤੇ ਇੰਟਰਨੈਸ਼ਨਲ ਲੈਵਲ ਤੇ ਤੁਸੀਂ ਕ੍ਰਿਸਚਨਾਂ ਦਾ ਕੀ ਮੁਕਾਬਲਾ ਕਰਨਾ ਕਿਸੇ ਨੇ?
ਜੀ।
ਮੇਰੇ ਗੱਲ ਸਮਝ ਨਹੀਂ? ਦਇਆ ਦੇ ਮਾਮਲੇ ਦੇ ਵਿੱਚ ਕ੍ਰਿਸਚੀਅਨਿਟੀ ਦੇ ਉੱਪਰ ਕੌਣ? ਔਰ ਜਿੱਥੋਂ ਤੱਕ ਜਿਹੜੀ ਸਹੂਲਤਾਂ ਆ ਜਾਂ ਜਿਹੜੀ ਮਦਦਗਾਰੀ ਆ, ਉਹਦਾ ਤੇ ਕੋਈ ਸਾਨੀ ਨਹੀਂ। ਦੇਸ਼ਾਂ ਦੇ ਦੇਸ਼ਾਂ ਨੇ ਕਰਜ਼ੇ ਲਏ ਹੋਏ ਆ ਇਹਨਾਂ ਦੇ ਕੰਟਰੀਆਂ ਦੇ ਕੋਲੋਂ ਆਪਣੇ ਦੇਸ਼ਾਂ ਨੂੰ ਚਲਾਉਣ ਦੇ ਲਈ। ਸੋ ਇਹ ਵੀ ਤਾਂ ਰਹਿਮ ਦੇ ਕੰਮ ਹੀ ਹੈ ਨਾ।
ਨਹੀਂ ਹੋਣਾ, ਜਿਵੇਂ ਸੈਲਾਬ ਆਇਆ ਪਾਕਿਸਤਾਨ 'ਚ, ਤੇ ਉਹ ਸਭ ਤੋਂ ਪਹਿਲਾ ਕੰਮ ਇਹ ਹੋਣਾ, ਉਹਨਾਂ ਨੇ ਅਮਰੀਕਾ ਕੋਲ ਮਦਦ ਮੰਗਣੀ ਹੈ ਕਿ ਤੁਹਾਡੀ ਹੈਲਪ ਕੀਤੀ ਜਾਏ।
ਹਾਂਜੀ, ਅਮਰੀਕਾ ਕੋਲ ਮਦਦ ਮੰਗਣੀ, ਬਿਲਕੁਲ, ਕਿਉਂਕਿ ਹਾਲਾਤ ਦੋਨੇ ਪਾਸੇ, ਲਹਿੰਦਾ ਪੰਜਾਬ ਹੈ, ਚੜ੍ਹਦਾ ਪੰਜਾਬ, ਹਾਲਾਤ ਦੋਨੇ ਪਾਸੇ ਬੜੇ ਮਤਲਬ ਇੱਕ, ਹਾਂਜੀ, ਉਹ ਸਾਰਾ ਉੱਧਰ ਗਿਆ, ਸਾਰਾ ਗਿਆ।
ਜਿਹੜਾ ਪਾਣੀ ਇੰਡੀਆ 'ਚੋਂ ਲੰਘ ਕੇ ਗਿਆ ਜਿੰਨਾ ਵੀ, ਉਹ ਸਾਰਾ ਪਾਕਿਸਤਾਨ 'ਚ ਹੀ ਗਿਆ ਔਰ ਪਾਕਿਸਤਾਨ ਰੁੜ ਗਿਆ ਸਾਰਾ ਹੀ।
ਮੈਂ ਦੱਸਣ ਡਿਆ ਨਾ, ਕਿਸੇ ਪੋਸਟ ਪਾਈ ਆ, ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ ਨਾ ਉੱਥੇ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ, ਉਹ ਜਿਹੜੇ ਉਹਨਾਂ ਦੇ ਡੋਰਾਂ ਤੱਕ ਮਤਲਬ ਕਹਿੰਦਾ ਵਾ ਡੁੱਬਿਆ ਹੋਇਆ।
ਹਾਂਜੀ, ਬਿਲਕੁਲ।
ਸੋ ਇੱਥੇ ਇੱਕ ਹੋਰ ਵੀ ਗੱਲ ਆ ਮੈਂ ਜਿਹੜੀ ਦੱਸਣੀ ਚਾਹਾਂਗਾ, ਸੋ ਲੋਕਾਂ ਨੂੰ ਅਕਲ ਵੀ ਨਾਲ ਨਾਲ ਚਾਹੀਦੀ ਹੈ। ਆਪਾਂ ਕਹਿ ਦਿੰਦੇ ਪਵਿੱਤਰ ਸਥਾਨ, ਅਸੀਂ ਚਰਚ ਨੂੰ ਕਈ ਪਵਿੱਤਰ ਸਥਾਨ ਕਹਿੰਦੇ, ਮੰਦਿਰ ਨੂੰ ਪਵਿੱਤਰ ਸਥਾਨ ਕਹਿੰਦੇ, ਅਸੀਂ ਗੁਰਦੁਆਰੇ ਨੂੰ ਪਵਿੱਤਰ ਸਥਾਨ ਕਹਿੰਦੇ, ਅਸੀਂ ਮਸਜਿਦ ਨੂੰ ਪਵਿੱਤਰ ਸਥਾਨ ਕਹਿ ਦਿੰਦੇ ਹਾਂ। ਸਾਰੇ ਡੁੱਬ ਗਏ।
ਕਿਹੜਾ ਧਰਮ ਵੱਡਾ ਹੋਇਆ ਜੀ?
ਕੋਈ ਵੀ ਪਵਿੱਤਰ ਸਥਾਨ ਬਚਿਆ ਨਹੀਂ।
ਕਿਹੜਾ ਧਰਮ ਵੱਡਾ ਹੋਇਆ? ਕਿਹੜਾ ਗੁਰਦੁਆਰਾ ਵੱਡਾ ਹੋਇਆ? ਕਿਹਦੀ ਚਰਚ ਵੱਡੀ ਹੋਈ? ਕਿਹਦਾ ਮੰਦਿਰ ਵੱਡਾ ਹੋਇਆ? ਕਿਹਦੀ ਮਸਜਿਦ ਵੱਡੀ ਹੋਈ? ਤੇ ਅਸੀਂ ਲੋਕ ਕੀ ਕਹਿੰਦੇ, ਇੱਥੇ ਰੱਬ ਵੱਸਦਾ। ਜੇ ਰੱਬ ਵੱਸਦਾ, ਉਹ ਡੁੱਬ ਕਿੱਦਾਂ ਗਿਆ? ਪਿੱਛੇ ਇੱਕ ਵਾਰੀ ਕੇਰਲਾ 'ਚ ਆਏ ਸੀ ਤੇ ਕਹਿੰਦੇ ਵੀ ਉਹ ਆਪਣੇ ਕ੍ਰਿਸਚਨ ਉਹ ਤੇ ਬੜੀਆਂ ਦੁਆਵਾਂ ਕਰਦੇ, ਹੁਣ ਕੇਰਲਾ ਨੂੰ ਡੁੱਬਣੋਂ ਨਹੀਂ ਬਚਾ ਸਕੇ। ਉਹ ਕਮਲਿਓ, ਅਕਲ ਨੂੰ ਹੱਥ ਮਾਰੋ। ਜੇ ਉੱਥੇ ਨਹੀਂ ਉਹ ਬਚਾ ਸਕੇ ਤੇ ਤੁਹਾਡੇ ਵੀ ਕਿਹੜਾ ਬਚਾ ਗਏ? ਉਹ ਤੋਂ ਅਗਲੇ ਸਾਲ ਹੀ ਉਧਰ ਰਿਸ਼ੀਕੇਸ਼ ਵਾਲੇ ਪਾਸੇ, ਸਾਡੇ ਉੱਤਰਾਖੰਡ ਵਾਲੇ ਪਾਸੇ ਆ ਗਿਆ ਅਗਲੇ ਅਗਲੇ ਸਾਲ ਹੀ। ਉਹ ਐਸੀ ਤਬਾਹੀ ਫੇਰੀ ਉਹਨੇ। ਮੈਂ ਕਿਹਾ ਲਓ ਹੁਣ ਆਪਣੇ ਕਹੋ 33 ਕਰੋੜ ਦੇਵੀ ਦੇਵਤਿਆਂ ਨੂੰ ਬਚਾਓ।
ਇੰਜ।